ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸਤਿਗੁਰੂ ਜੀ ਅੱਜ ਅਗਲਾ ਸ਼ੰਤ ਆਰੰਭ ਕਰਦੇ ਹੋਏ, ਮੰਗਲਾਚਰਨ ਕਰਦੇ ਹੋਏ ਇਸ ਸ਼ੰਤ ਦੀ ਆਰੰਭਤਾ ਕਰਦੇ ਹਨ ਜੀ। ਚਾਰ ਸੌ ਅਠੱਤੀ ਅੰਗ ਤੇ ਅਤੇ ਚਾਰ ਸੌ ਉਨਤਾਲੀ ਅੰਗ ਤੇ ਪਾਤਸ਼ਾਹ ਜੀ ਦੇ ਸ਼ੰਤ ਸੁਭਾਇਮਾਨ ਹਨ ਜੀ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਭਲੀ ਪੂਰਨ ਪਰਮਾਤਮਾ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਸ੍ਰਿਸ਼ਟੀ ਦਾ ਹਰੀ ਮਾਲਕ ਹੈ, ਪ੍ਰਭੂ ਮਾਲਕ ਹੈ। ਸੱਤ ਤੋਂ ਭਾਵ ਕਾਲ ਤੋਂ ਪਰੇ ਹੈ, ਉਹਦੀ ਮੂਰਤ ਜੂਨਾਂ ਤੋਂ ਰਹਿਤ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ, ਸੱਚੇ ਗੁਰੂ ਦੀ ਕਿਰਪਾ ਦੇ ਨਾਲ, ਮੇਲ ਦੇ ਨਾਲ ਹਰੀ ਦੀ, ਪ੍ਰਭੂ ਦੀ ਪ੍ਰਾਪਤੀ ਹੈ ਜੀ। ਆਸਾ ਮਹੱਲਾ ਪਹਿਲਾ ਸ਼ੰਤ ਘਰ ਤੀਜਾ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਇੱਕ ਸ਼ੰਤ ਦੇ ਰੂਪ ਵਿੱਚ, ਕਵਿਤਾ ਦੇ ਰੂਪ ਵਿੱਚ ਇਹ ਸ਼ਬਦ ਉਚਾਰਨ ਕਰਦੇ ਹਨ। ਤੀਜੇ ਘਰ ਸੁਰ ਤਾਲ ਦੇ ਵਿੱਚ ਨੂੰ ਗਾਣ ਦਾ ਮਹਾਰਾਜ ਜੀ ਉਪਦੇਸ਼ ਬਖਸ਼ਦੇ ਹਨ। ਆਓ ਪਾਤਸ਼ਾਹ ਜੀ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਸੁਣ ਤੂੰ ਸੁਣ ਹਰਨਾ ਕਾਲਿਆ, ਕੀ ਵਾੜੀਐ ਰਾਤਾ ਰਾਮ। ਬਿਖ ਫਲ ਮਿੱਠਾ ਚਾਰ ਦਿਨ, ਫਿਰ ਹੋਵੇ ਤਾਤਾ ਰਾਮ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇਹ ਸ਼ਬਦ ਦੀ ਆਰੰਭਤਾ ਕਰਦੇ ਹੋਏ ਪਾਤਸ਼ਾਹ ਜੀ ਹਰਨ ਦੀ, ਹਿਰਨ ਦੀ ਉਦਾਹਰਨ ਲੈਂਦੇ ਹਨ ਤੇ ਸਾਨੂੰ ਉਪਦੇਸ਼ ਬਖਸ਼ਦੇ ਹਨ ਜੀਵਨ। ਭਾਵੇਂ ਕੁਛ ਟੀਕਾਕਾਰ ਲੇਖਕ ਬਚਨ ਕਰਦੇ ਹਨ ਕਿ ਇਹ ਸ਼ਬਦ ਮਹਾਰਾਜ ਜੀ ਨੇ ਇੱਕ ਹਿਰਨ ਦੇ ਵੇਖ ਕੇ ਮਹਾਰਾਜ ਜੀ ਨੇ ਸ਼ਬਦ ਨੂੰ ਪੜ੍ਹਨਾ ਕੀਤਾ, ਉਚਾਰਨ ਕੀਤਾ। ਸਤਿਗੁਰੂ ਜੀ ਇੱਕ ਜੰਗਲ ਦੇ ਵਿੱਚ ਬਿਆਬਾਨ ਵਿੱਚ ਬੈਠੇ ਹਨ। ਸਾਹਮਣੇ ਤੋਂ ਇੱਕ ਹਿਰਨ ਗੁਜ਼ਰਦਾ ਜਾ ਰਿਹਾ ਸੀ।
ਉਹ ਹਿਰਨ ਬੜੀਆਂ ਚੁੰਗੀਆਂ ਮਾਰਦਾ ਹੋਇਆ ਭੱਜਦਾ ਜਾ ਰਿਹਾ ਸੀ, ਫੁੱਲਾਂ ਦੀ ਸੁਗੰਧ ਲੈ ਰਿਹਾ ਸੀ ਤੇ ਪਿੱਛੇ ਤੋਂ ਇੱਕ ਸ਼ਿਕਾਰੀ ਨੇ ਉਹਨੂੰ ਤੀਰ ਮਾਰਿਆ। ਤੇ ਉਸ ਸਮੇਂ ਦੇ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤੇ। ਕੁਝ ਲਿਖਾਰੀ, ਕੁਝ ਟੀਕਾਕਾਰ ਇਹ ਕਹਾਣੀ ਲਿਖਦੇ ਹਨ, ਪਰ ਪਿਆਰਿਓ, ਮਹਾਰਾਜ ਜੀ ਦਾ ਹਰ ਇੱਕ ਸ਼ਬਦ, ਬਾਣੀ ਦਾ ਹਰ ਸ਼ਬਦ ਮਨ ਨੂੰ ਸੰਬੋਧਨ, ਸਾਨੂੰ ਜੀਵਾਂ ਨੂੰ ਸੰਬੋਧਨ ਕਰਦਾ ਹੈ। ਭਾਵੇਂ ਮਹਾਰਾਜ ਨੇ ਕਿਸ ਟਾਈਮ, ਕਿਸ ਘੜੀ ਬਾਣੀ ਸ਼ਬਦ ਪੜ੍ਹੇ, ਬਾਣੀ ਉਚਾਰਨ ਕੀਤੀ, ਪਰ ਉਹ ਸਾਨੂੰ ਜੀਵਾਂ ਨੂੰ ਸਿੱਖਿਆ ਦੇਣ ਵਾਸਤੇ ਮਹਾਰਾਜ ਜੀ ਨੇ ਬਾਣੀ ਨੂੰ ਉਚਾਰਨ ਕੀਤਾ। ਇੱਥੇ ਵੀ ਮਹਾਰਾਜ ਇੱਕ ਮਨ ਨੂੰ ਸੰਬੋਧਨ ਕਰਦੇ ਹਨ, ਇੱਕ ਹਿਰਨ ਦੀ ਉਦਾਹਰਨ ਲੈਂਦੇ ਹੋਏ ਤੇ ਬਚਨ ਕਰਦੇ ਹਨ, ਤੂੰ ਸੁਣ ਹਰਨਾ ਕਾਲਿਆ, ਕੀ ਵਾੜੀਏ ਰਾਤਾ ਰਾਮ। ਤੇ ਮਹਾਰਾਜ ਜੀ ਕਹਿੰਦੇ, ਹੇ ਕਾਲਿਆ ਹਿਰਨਾ, ਤੂੰ ਸੁਣਨਾ ਕਰ, ਤੂੰ ਕਿੱਧਰ ਚੁੰਗੀਆਂ ਮਾਰਦਾ ਹੋਇਆ ਫੁੱਲਾਂ ਦੀ ਸੁਗੰਧੀ ਨੂੰ ਸੁੰਘਦਾ ਫਿਰਦਾ ਹੈ। ਤੈਨੂੰ ਪਤਾ ਨਹੀਂ ਹੈ ਕਿ ਇਹ ਫੁੱਲ ਜਿਹੜੇ ਸੁਗੰਧੀਦਾਰ ਹਨ, ਪਰ ਇੱਕ ਦਿਨ ਇਹ ਮਿੱਠਾ ਰਸ ਜ਼ਹਿਰ ਬਣ ਜਾਣਾ ਹੈ। ਇੱਕ ਮਨ ਨੂੰ ਸੰਬੋਧਨ ਕਰਦੇ ਹਨ ਮਹਾਰਾਜ, ਕਹਿੰਦੇ ਇਸੇ ਤਰ੍ਹਾਂ ਇਹ ਮਨੁੱਖ ਜਿਹੜਾ ਹੈ ਉਹ ਵੀ ਹਿਰਨ ਦੀ ਤਰ੍ਹਾਂ ਇਸ ਸੰਸਾਰ ਰੂਪੀ ਬਾਗ ਦੇ ਵਿੱਚ ਮਨੁੱਖ ਚੁੰਗੀਆਂ ਮਾਰਦਾ ਹੈ। ਇਹ ਮਨੁੱਖ ਹੈ, ਪ੍ਰਾਨੀ ਹੈ ਜਿਹੜਾ, ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਇਸ ਸ੍ਰਿਸ਼ਟੀ ਰੂਪੀ ਸੰਸਾਰ ਰੂਪੀ ਜੰਗਲ ਦੇ ਵਿੱਚ, ਬਾਗ ਦੇ ਵਿੱਚ ਇੱਕ ਹਿਰਨ ਦੀ ਤਰ੍ਹਾਂ ਚੁੰਗੀਆਂ ਮਾਰਦਾ ਹੋਇਆ ਕਦੀ ਇੱਧਰ ਮੂੰਹ ਮਾਰਦਾ ਹੈ, ਇੱਧਰੋਂ ਸੁਗੰਧੀ ਦੇਖਦਾ ਕਿ ਇੱਧਰ ਕਿਸੇ ਰਸ ਦੇ ਵਿੱਚ, ਕਦੀ ਕਿਸੇ ਰਸ ਵਿੱਚ, ਕਦੀ ਅੱਖਾਂ ਦਾ ਰਸ ਦੇ ਵਿੱਚ ਮਗਨ ਹੋ ਜਾਂਦਾ ਹੈ, ਕਦੀ ਜੀਭਾ ਦੇ ਰਸ ਵਿੱਚ ਮਗਨ ਹੋ ਜਾਂਦਾ ਹੈ, ਕਦੀ ਸੰਸਾਰੀ ਨਿੰਦਿਆ ਸੁਣਨ ਦੇ ਵਿੱਚ ਕੰਨ ਮਗਨ ਹੋ ਜਾਂਦੇ ਹਨ। ਇਹ ਚੁੰਗੀਆਂ ਮਾਰਦਾ ਫਿਰਦਾ। ਤੇ ਮਹਾਰਾਜ ਜੀ ਉੱਥੇ ਸਾਡੇ ਮਨ ਨੂੰ ਸੰਬੋਧਨ ਕਰਦੇ ਹੋਏ ਮਨ ਨੂੰ ਇਹ ਸ਼ਬਦ, ਇਹ ਸ਼ੰਤ ਉਚਾਰਨ ਕਰਦੇ ਹਨ। ਕਹਿੰਦੇ, ਹੇ ਮਨਾ, ਇਸੇ ਤਰ੍ਹਾਂ ਹੀ ਤੇਰਾ ਹਾਲ ਹੈ ਇੱਕ ਹਿਰਨ ਦੀ ਤਰ੍ਹਾਂ। ਜਿਵੇਂ ਹਿਰਨ ਇੱਕ ਬਾਗ ਦੇ ਵਿੱਚ ਚੁੰਗੀਆਂ ਮਾਰਦਾ ਹੋਇਆ ਸੁਗੰਧੀ ਭਾਲਦਾ ਫਿਰਦਾ ਹੈ, ਇਸੇ ਤਰ੍ਹਾਂ ਹੀ ਤੂੰ ਹੀ ਹਰ ਪਾਸੇ ਚੁੰਗੀਆਂ ਮਾਰਦਾ ਫਿਰਦਾ। ਬਿਨ ਬਿਖ ਫਲ ਮਿੱਠਾ ਚਾਰ ਦਿਨ ਫਿਰ ਹੋਵੇ ਤਾਤਾ ਰਾਮ। ਕਹਿੰਦੇ ਜਿਹੜਾ ਚੱਲ ਫਲ ਤੈਨੂੰ ਮਿੱਠਾ ਲੱਗਦਾ ਨਾ ਸੰਸਾਰੀ, ਮਹਾਰਾਜ ਜੀ ਕਹਿੰਦੇ ਚਾਰ ਦਿਨ ਹੀ ਮਿੱਠਾ ਲੱਗਣਾ, ਉਸ ਤੋਂ ਬਾਅਦ ਜ਼ਹਿਰ ਬਣ ਜਾਣਾ।
ਜਿਵੇਂ ਹਿਰਨ ਨੂੰ ਮਹਾਰਾਜ ਜੀ ਕਹਿ ਕੇ ਮਨੁੱਖ ਨੂੰ ਸਮਝਾਉਂਦੇ ਹਨ, ਕਹਿੰਦੇ ਸੰਸਾਰੀ ਜਿਹੜਾ ਫਲ ਹੈ ਨਾ, ਜਿਹਦਾ ਆਨੰਦ ਤੂੰ ਚਾਹੁੰਦਾ ਹੈ, ਹਰ ਪਾਸੇ ਦੇਖਦਾ ਲੱਭਦਾ ਫਿਰਦਾ, ਅੱਖਾਂ ਤੇਰੀਆਂ ਉਹ ਰਸ ਦੇਖਦੀਆਂ ਹਨ ਰੰਗ ਤਮਾਸ਼ੇ, ਜਿਹਬਾ ਤੇਰੀ ਛੱਤੀ ਪ੍ਰਕਾਰ ਦੇ ਰਸ ਭਾਲਦੀ ਹੈ, ਉਹ ਰਸ ਚਾਰ ਦਿਨ ਬਾਅਦ ਦੁਖਦਾਈ ਬਣ ਜਾਂਦਾ। ਮਹਾਰਾਜ ਜੀ ਕਹਿੰਦੇ ਚਾਰ ਦਿਨ ਫਿਰ ਹੋਏ ਨਾ ਤਾਤਾ ਰਾਮ। ਮਹਾਰਾਜ ਜੀ ਕਹਿੰਦੇ ਫਿਰ ਇਹਨੇ ਬਿੱਖ ਬਣ ਜਾਣਾ, ਤਾਤਾ ਹੋ ਜਾਣਾ, ਫਿਰ ਹੋਏ ਤਾਤਾ ਖਰਾ ਮਾਤਾ ਨਾਮ ਬਿਨ ਪ੍ਰਤਾਪੇ। ਤੇ ਮਹਾਰਾਜ ਜੀ ਕਹਿੰਦੇ ਨਾਮ ਦੇ ਪ੍ਰਤਾਪ ਤੋਂ ਬਿਨਾਂ ਸੁੱਖ ਨਹੀਂ ਹੈ, ਨਾਮ ਤੋਂ ਬਿਨਾਂ ਇਹਨੇ ਜ਼ਹਿਰ ਬਣ ਜਾਣਾ ਸੰਸਾਰੀ ਰਸਾਂ ਨੇ, ਪਦਾਰਥਾਂ ਨੇ। ਮਹਾਰਾਜ ਜੀ ਕਹਿੰਦੇ ਸਾਨੂੰ ਭੁਲੇਖਾ ਹੈ, ਐ ਜਾਪਦਾ ਕਿਹਦੇ ਵਿੱਚ ਆਨੰਦ ਹੈ, ਉਸ ਆਨੰਦ ਬਣਾਉਟੀ ਆਨੰਦਾਂ ਪਿੱਛੇ, ਰਸਾਂ ਪਿੱਛੇ, ਸੰਸਾਰੀ ਪਦਾਰਥਾਂ ਪਿੱਛੇ ਭੱਜਦੇ ਆ, ਦੌੜਦੇ ਆ। ਮਹਾਰਾਜ ਜੀ ਕਹਿੰਦੇ ਇੱਕ ਦਿਨ ਇਹ ਸਭ ਖਤਮ ਹੋ ਜਾਣਾ, ਫਿਰ ਹੋਏ ਤਾਤਾ ਖਰਾ ਮਾਤਾ ਨਾਮ ਬਿਨ ਪ੍ਰਤਾਪੈ। ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ, ਉਹਦੇ ਪ੍ਰਤਾਪ ਤੋਂ ਬਿਨਾਂ ਸੁੱਖ ਨਹੀਂ ਹੈ। ਉਹ ਜੇ ਵਸਾਇਰ ਓਏ ਲਹਿਰੀ ਬਿਜਲ ਜਿਵੇਂ ਚਮਕਾਏ। ਮਹਾਰਾਜ ਜੀ ਫਿਰ ਉਦਾਹਰਨ ਲੈਂਦੇ ਹਨ ਪਾ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਤਾਂ ਉਹ ਗੱਲ ਹੈ, ਹੇ ਭਾਈ ਹੇ ਮਨੁੱਖ, ਇਹ ਤਾਂ ਉਹ ਗੱਲ ਹੈ ਜਿਵੇਂ ਇੱਕ ਸ਼ਾਇਰ ਤੋਂ ਭਾਵ ਹੁੰਦਾ ਸਮੁੰਦਰ, ਸਾਇਰ ਸਮੁੰਦਰ ਨੂੰ ਕਹਿੰਦੇ ਹਨ, ਸਾਗਰ ਨੂੰ। ਕਿਵੇਂ ਮਹਾਰਾਜ ਜੀ ਕਹਿੰਦੇ ਸਾਗਰ ਦੀ ਲਹਿਰ ਹੁੰਦੀ ਹੈ, ਪਰ ਉਹ ਥੋੜ੍ਹੇ ਥੋੜ੍ਹੇ ਚਿਰ ਵਾਸਤੇ ਹੁੰਦੀ ਹੈ। ਸਾਗਰ ਦੇ ਵਿੱਚ ਹਵਾ ਦੇ ਵੇਗ ਨਾਲ ਅਨੇਕਾਂ ਹੀ ਲਹਿਰਾਂ ਬਣਦੀਆਂ ਹਨ, ਪਰ ਉਹ ਸਦਾ ਨਹੀਂ ਰਹਿੰਦੀਆਂ, ਇੱਕ ਦੇ ਉਹ ਮਿੰਟਾਂ ਸਕਿੰਟਾਂ ਵਿੱਚ ਉਹਦੇ ਵਿੱਚ ਹੀ ਸਮਾ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਆਕਾਸ਼ ਵਿੱਚ ਬਿਜਲੀ ਚਮਕਦੀ ਹੈ, ਬਿਜਲ ਜਿਵੇਂ ਚਮਕਾਏ। ਮਹਾਰਾਜ ਜੀ ਕਹਿੰਦੇ ਜਿਵੇਂ ਬਿਜਲੀ ਦੀ ਤਾਰ ਦਿਖਦੀ ਨਾ ਆਕਾਸ਼ ਵਿੱਚ ਚਮਕਦੀ ਹੈ, ਪਰ ਉਹ ਤਾਰ ਇੱਕ ਸਕਿੰਟ ਵਿੱਚ ਖਤਮ ਹੋ ਜਾਂਦੀ ਹੈ, ਉਹ ਬਿਜਲੀ ਚਮਕ ਕੇ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਤੇਰੀ ਸੰਸਾਰ ਸੰਸਾਰੀ ਪਦਾਰਥਾਂ ਦੀ ਚਮਕ ਹੈ, ਇਹ ਸੰਸਾਰ ਦੇ ਵਿੱਚ ਚਮਕ ਹੈ, ਇਹ ਖਤਮ ਹੋ ਜਾਣੀ ਹੈ। ਮਹਾਰਾਜ ਜੀ ਕਹਿੰਦੇ ਉਹ ਸਮੁੰਦਰ ਦੀਆਂ ਲਹਿਰਾਂ ਦੀ ਤਰ੍ਹਾਂ ਤੇ ਇੱਕ ਆਕਾਸ਼ ਦੀ ਬਿਜਲੀ ਦੀ ਤਰ੍ਹਾਂ ਹੈ। ਹਰ ਬਾਝ ਰਾਖਾ ਕੋਈ ਨਹੀਂ ਸੋਏ ਤੁਝੇ ਵਿਸਾਰਿਆ। ਮਹਾਰਾਜ ਜੀ ਕਹਿੰਦੇ ਭਾਈ ਉਹ ਮਾਲਕ ਤੋਂ ਬਿਨਾਂ, ਹਰੀ ਤੋਂ ਬਿਨਾਂ ਬਾਝ ਤੇਰਾ ਕੋਈ ਰਾਖਾ ਨਹੀਂ ਬਣਨਾ। ਹਰ ਬਾਝ ਰਾਖਾ ਕੋਈ ਨਹੀਂ। ਮਹਾਰਾਜ ਜੀ ਕਹਿੰਦੇ ਹਰੀ ਦੇ ਬਾਝ ਤੇਰਾ ਕੋਈ ਰਾਖਾ ਨਹੀਂ ਹੈ, ਸੋਏ ਤੁਝੇ ਵਿਸਾਰਿਆ। ਮਹਾਰਾਜ ਜੀ ਕਹਿੰਦੇ ਜਿਹਨੂੰ ਤੂੰ ਭੁੱਲ ਗਿਆ, ਇਹ ਰਸਾਂ ਪਿੱਛੇ, ਸੰਸਾਰੀ ਮੱਧ ਪਿੱਛੇ ਉਹਨੂੰ ਵਿਸਾਰ ਦਿੱਤਾ। ਸੱਚ ਕਹੈ ਨਾਨਕ ਚੇਤ ਰੇ ਮਨ ਮਰੈ ਹਰਨਾ ਕਾਲਿਆ। ਇੱਕ ਪਦ ਪੂਰਾ ਹੋਣ ਤੇ ਮਹਾਰਾਜ ਜੀ ਉਹੀ ਪੰਕਤੀ ਦ੍ਰਿੜ ਕਰਾਉਂਦੇ ਆ। ਕਹਿੰਦੇ ਰਹਾ ਬਚਨ ਕਰਦੇ ਨੇ ਮਹਾਰਾਜ ਜੀ, ਕਹਿੰਦੇ ਸੱਚ ਕਹੇ ਨਾਨਕ ਚੇਤ ਰੇ ਮਨ, ਇਹ ਮਨਾ ਉਹਦਾ ਚਿੰਤਨ ਕਰ, ਉਹਨੂੰ ਚੇਤੇ ਕਰ। ਕਹੇ ਨਾਨਕ ਚੇਤ ਰੇ ਮਨ, ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਨੂੰ, ਹਰੀ ਨੂੰ ਤੂੰ ਚੇਤੇ ਰੱਖ ਹੇ ਮਨਾ, ਨਹੀਂ ਤਾਂ ਹਿਰਨ ਵਾਲਾ ਤੇਰਾ ਵੀ ਹਾਲ ਹੋਣਾ। ਜਿਵੇਂ ਹਿਰਨ ਇੱਕ ਸ਼ਿਕਾਰੀ ਦੇ ਰਿੱਕੇ ਚੜ੍ਹ ਗਿਆ ਨਾ, ਉਹਨੂੰ ਕਾਲ ਵਸ ਹੋਣਾ ਪਿਆ। ਸੁਗੰਧੀ ਨੂੰ ਭਾਲਦਾ ਹੋਇਆ ਇੱਕ ਸ਼ਿਕਾਰੀ ਦੇ ਜਾਲ ਵਿੱਚ ਫਸ ਗਿਆ, ਸੁਗੰਧੀ ਨੂੰ ਮਗਨ ਹੋਇਆ, ਸੁਗੰਧੀ ਦੇ ਵਿੱਚ ਭੱਜਾ ਜਾਂਦਾ, ਅੱਗੇ ਨਹੀਂ ਦੇਖਦਾ ਕਿ ਸ਼ਿਕਾਰੀ ਖੜਾ, ਮੇਰੀ ਮੌਤ ਖੜੀ ਹੈ, ਕਾਲ ਖੜਾ ਹੈ। ਇਸੇ ਤਰ੍ਹਾਂ ਹੀ ਤੈਨੂੰ ਵੀ ਸੰਸਾਰੀ ਰਸਾਂ ਨੇ ਮਗਨ ਕੀਤਾ ਹੋਇਆ ਹੈ, ਮਾਇਆ ਮੋਹ ਦੇ ਵਿੱਚ ਰਸਾਂ ਦੇ ਵਿੱਚ ਫਸਿਆ ਹੋਇਆ, ਤੂੰ ਵੀ ਮੌਤ ਭੁੱਲ ਗਿਆ, ਤੂੰ ਵੀ ਕਾਲ ਭੁੱਲ ਗਿਆ। ਉਹ ਪ੍ਰਮਾਤਮਾ ਨੂੰ ਇਹ ਮਨਾ ਚੇਤੇ ਕਰ, ਉਹਨੂੰ ਚੇਤੇ ਰੱਖ। ਇਹ ਪਦ ਸੰਪੂਰਨ ਕਰਦੇ ਹਨ ਮਹਾਰਾਜ। ਭਵਰਾ ਫੂਲ ਭਵੰਤਿਆ ਦੁੱਖ ਅਤ ਭਾਰੀ RAM। ਅੱਗੇ ਫਿਰ ਭੌਰੇ ਦੀ ਮਹਾਰਾਜ ਜੀ ਉਦਾਹਰਨ ਲੈਂਦੇ ਹਨ। ਅਗਲਾ ਪਦ ਫਿਰ ਆਰੰਭ ਕਰਦੇ ਹਨ, ਇੱਥੇ ਭੌਰੇ ਨੂੰ ਕਹਿੰਦੇ ਹਨ। ਜਿਵੇਂ ਹਿਰਨ ਨੂੰ ਕਿਹਾ ਨਾ, ਸੁਗੰਧੀ ਦੇ ਮਗਰ ਦੌੜਦਾ ਦੌੜਦਾ ਸ਼ਿਕਾਰ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦਾ ਹੈ, ਇਸੇ ਤਰ੍ਹਾਂ ਭੌਰਾ ਜਿਹੜਾ ਉਹ ਸੁਗੰਧੀ ਨੂੰ ਭਾਲਦਾ, ਫੁੱਲਾਂ ਦੀ ਸੁਗੰਧੀ ਦੇ ਉੱਤੇ ਜਾ ਬਹਿੰਦਾ ਤੇ ਉਹ ਵੀ ਮੌਤ ਦੇ ਵੱਸ ਆ ਜਾਂਦਾ, ਉਹ ਵੀ ਕਾਲ ਉਹਨੂੰ ਆਪਣੀ ਝਪਟ 'ਚ ਲੈ ਲੈਂਦਾ, ਉਹ ਭੁੱਲ ਜਾਂਦਾ, ਇੰਨਾ ਮਗਨ ਹੁੰਦਾ ਭੌਰਾ ਪਿਆਰਿਓ, ਉਹ ਕੌਲ ਦੇ ਫੁੱਲ ਤੇ ਜਾ ਬੈਠਦਾ। ਤੇ ਕੌਲ ਦਾ ਫੁੱਲ ਐਸਾ ਸੂਰਜ ਚੜ੍ਹਨ ਦੇ ਨਾਲ ਉਦੇ ਹੁੰਦਾ, ਸੂਰਜ ਉਦੇ ਹੁੰਦਾ ਤਾਂ ਫੁੱਲ ਕੌਲ ਦਾ ਫੁੱਲ ਵੀ ਨਾਲ ਹੀ ਉਦੇ ਹੋ ਜਾਂਦਾ, ਪ੍ਰਕਾਸ਼ ਹੋ ਜਾਂਦਾ, ਖਿੜ ਜਾਂਦਾ। ਤੇ ਜਦੋਂ ਸ਼ਾਮ ਪੈਂਦੀ ਹੈ, ਸੂਰਜ ਦੀਆਂ ਕਿਰਾਂ ਕਿਰਨਾਂ ਖਤਮ ਹੁੰਦੀਆਂ ਹਨ, ਉਦੋਂ ਹੀ ਉਹ ਫੁੱਲ ਜਿਹੜਾ ਸਾਰੇ ਫੁੱਲਾਂ ਦੀ ਇਸ ਤਰ੍ਹਾਂ ਹੀ ਹੈ, ਉਹ ਮਿਟ ਜਾਂਦਾ ਹੈ, ਬੁੱਝ ਜਾਂਦਾ ਹੈ। ਜਿਹੜਾ ਵੀ ਭੌਰਾ ਉਹਦੇ ਉੱਤੇ ਬੈਠਾ ਹੁੰਦਾ ਉਹ ਵਿੱਚ ਹੀ ਉਹਦੇ ਸਮੇਟਿਆ ਜਾਂਦਾ। ਭੌਰਾ ਉੱਤੇ ਬੈਠਾ ਹੁੰਦਾ ਉਹ ਭੁੱਲ ਜਾਂਦਾ, ਸੁਗੰਧੀ ਦੇ ਵਿੱਚ ਮਗਨ ਹੁੰਦਾ, ਉਹ ਫੁੱਲ ਦੇ ਉੱਤੇ ਬੈਠਾ ਬੈਠਾ ਹੀ ਵਿੱਚ ਮੌਤ ਸੇਟ ਬੈਠਦਾ, ਫੁੱਲ ਬੁੱਝ ਜਾਂਦਾ, ਫੁੱਲ ਜਿਹੜਾ ਉਹ ਆਪਣੇ ਵਿੱਚ ਹੀ ਉਹ ਭੌਰੇ ਨੂੰ ਲੈ ਜਾਂਦਾ। ਤੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਸੰਸਾਰੀ ਮਹਾਰਾਜ ਜੀ ਕਹਿੰਦੇ ਇਸ ਭੌਰੇ ਦੀ ਤਰ੍ਹਾਂ ਮਨੁੱਖ ਤੇਰਾ ਵੀ ਹਾਲ ਹੈ, ਮਨਾ ਤੇਰਾ ਵੀ ਇਹੀ ਹਾਲ ਹੈ। ਮਹਾਰਾਜ ਜੀ ਕਹਿੰਦੇ ਜਿਸ ਤਰ੍ਹਾਂ ਭੌਲਾ ਭੌਰਾ ਇੱਕ ਸੁਗੰਧੀ ਫੁੱਲਾਂ ਦੀ ਦੇ ਵਿੱਚ ਇੰਨਾ ਮਗਨ ਹੋ ਜਾਂਦਾ ਹੈ, ਆਪਣੀ ਜਿੰਦ ਜਿਹੜੀ ਉਹ ਗਵਾ ਬੈਠਦਾ ਹੈ, ਇਸੇ ਤਰ੍ਹਾਂ ਹੀ ਮਨੁੱਖ ਤੇਰਾ ਹਾਲ ਹੈ, ਇਹ ਮਨ ਤੇਰਾ ਹੀ ਇਹੀ ਹਾਲ ਹੈ, ਤੂੰ ਵੀ ਸੰਸਾਰੀ ਪਦਾਰਥਾਂ ਦੇ ਰਸਾਂ ਵਿੱਚ ਇੰਨਾ ਮਗਨ ਹੋ ਜਾਂਦਾ ਹੈ, ਆਪਣੀ ਮੌਤ ਨੂੰ, ਆਪਣੀ ਸੱਚਾਈ ਨੂੰ ਭੁੱਲ ਜਾਂਦਾ। ਮਹਾਰਾਜ ਜੀ ਕਹਿੰਦੇ ਸੱਚਾਈ ਭੁੱਲ ਜਾਂਦਾ ਮਨੁੱਖ। ਭੌਰਾ ਫੁੱਲ ਫੂਲ ਭਵੰਦਿਆਂ ਦੁੱਖ ਅਤ ਭਾਰੀ RAM। ਮਹਾਰਾਜ ਜੀ ਕਹਿੰਦੇ ਉਹ ਭਾਰੀ ਦੁੱਖ ਸਹਿਣਾ ਪੈਂਦਾ। ਮੈਂ ਗੁਰ ਪੁੱਛਿਆ ਆਪਣਾ, ਸਾਚਾ ਵਿਚਾਰੀ ਰਾਮ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੈਂ ਆਪਣੇ ਸੱਚੇ ਗੁਰੂ ਨੂੰ ਪੁੱਛਦਾ। ਪਾਤਸ਼ਾਹ ਜੀ ਸਵਾਲ ਕਰਦੇ ਹਨ, ਕਹਿੰਦੇ ਮੈਂ ਗੁਰ ਪੁੱਛਿਆ ਆਪਣਾ ਸਾਚਾ ਵਿਚਾਰੀ ਰਾਮ। ਮੈਂ ਆਪਣੇ ਗੁਰੂ ਤੋਂ ਇਹ ਸਵਾਲ ਪੁੱਛਿਆ ਕੀ ਇਹ ਕੀ? ਮਹਾਰਾਜ ਜੀ ਕਹਿੰਦੇ ਤੇਰੀ ਬਿਧ ਹੈ ਪਰਮਾਤਮਾ ਜੀਉ ਰਾਮ ਜੀਉ, ਵਿਚਾਰ ਸਤਿਗੁਰ ਬੁਝੈ ਪੁੱਛਿਆ ਭਵਰ ਬੇਲੀ ਰਾਤੋ। ਤੇ ਮਹਾਰਾਜ ਜੀ ਨੂੰ ਸਵਾਲ ਕੀਤਾ, ਕਹਿੰਦੇ ਵਿਚਾਰ ਕੀਤਾ ਸਤਿਗੁਰ ਮੁਝੇ ਪੁੱਛਿਆ ਭਵਰ ਬੇਲੀ ਰਾਤੋ ਰਾਮ। ਮਹਾਰਾਜ ਜੀ ਕਹਿੰਦੇ ਜਿਵੇਂ ਭਵਰ ਦੀ ਇੱਕ ਰਾਤਰੀ ਦੀ ਜ਼ਿੰਦਗੀ ਖਤਮ ਹੋ ਗਈ, ਇਸੇ ਤਰ੍ਹਾਂ ਹੀ ਸਾਰੀ ਜ਼ਿੰਦਗੀ ਦੀ ਰਾਤ ਖਤਮ ਹੋ ਜਾਣੀ ਹੈ। ਰਾਤੋਂ ਮਹਾਰਾਜ ਜੀ ਕਹਿੰਦੇ ਦਿਨ ਚੜ੍ਹਦਾ ਤੇ ਭੌਰਾ ਜਿਹੜਾ ਉਹਦੀ ਮੌਤ ਆ ਜਾਂਦੀ ਹੈ। ਜੇ ਉਸ ਫੁੱਲ ਵਿੱਚ ਵੀ ਬੰਦ ਹੁੰਦਾ, ਸੂਰਜ ਚੜ੍ਹਨ ਦੇ ਨਾਲ ਜਿਹੜੇ ਫੁੱਲ ਤੋੜਨ ਵਾਲੇ ਹਨ ਉਹ ਫੁੱਲ ਤੋੜ ਕੇ ਲੈ ਜਾਂਦੇ ਹਨ। ਉਸ ਕੌਲ ਦੇ ਫੁੱਲ ਨੂੰ ਤੋੜ ਕੇ ਉਹਦਾ ਰਸ ਕੱਢਣ ਵਾਸਤੇ ਉਹਨੂੰ ਤੇਲ ਦੇ ਕੜਾਹੇ ਵਿੱਚ ਸੱਟਦੇ ਹਨ ਤੇ ਤੇਲ ਦੇ ਕੜਾਹੇ ਵਿੱਚ ਸੱਟਣ ਉਹ ਭੌਰਾ ਵੀ ਵਿੱਚ ਹੀ ਸੜ ਕੇ ਸਵਾਹ ਹੋ ਜਾਂਦਾ, ਉਬਲ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਤੇਰਾ ਵੀ ਇਹੀ ਹਾਲ ਹੈ। ਸਤਿਗੁਰੂ ਜੀ ਕਹਿੰਦੇ ਵਿਚਾਰ ਸਤਿਗੁਰ ਬੂਝੈ ਪੁੱਛਿਆ ਭਾਵਰ ਬੇਲੀ ਰਾਤੋ, ਸੂਰਜ ਚੜ੍ਹਿਆ ਪਿੰਡ ਪੜਿਆ ਤੇਲ ਤਾਵਨ ਤਾਤੋ। ਇਹ ਮਹਾਰਾਜ ਜੀ ਸਵਾਲ ਦਾ ਜਵਾਬ ਦਿੰਦੇ ਹਨ। ਕਹਿੰਦੇ ਸੂਰਜ ਚੜ੍ਹਨ ਦੇ ਨਾਲ ਤੇ ਜਿਹੜਾ ਫੁੱਲ ਤੋੜਨ ਵਾਲਾ ਨਾ ਫੁਲਾਰੀ, ਉਹ ਫੁੱਲ ਤੋੜਨ ਆਉਂਦਾ, ਉਹ ਫੁੱਲ ਤੋੜ ਕੇ ਲੈ ਜਾਂਦਾ ਕੌਲ ਦਾ, ਉਹਦੇ ਵਿੱਚ ਹੀ ਭੌਰਾ ਹੁੰਦਾ, ਉਹਨੂੰ ਜਾ ਕੇ ਤੇਲ ਦੇ ਕੜਾਹੇ ਵਿੱਚ ਜਾ ਸੱਟਦਾ। ਤੇ ਮਹਾਰਾਜ ਜੀ ਕਹਿੰਦੇ ਤੇਰੇ ਵੀ ਜੰਮ ਨੇੜੇ ਖੜੇ ਹਨ। ਜਿਵੇਂ ਉਹ ਫੁੱਲ ਤੋੜਨ ਵਾਲਾ ਹੁੰਦਾ ਨਾ, ਇਸੇ ਤਰ੍ਹਾਂ ਹੀ ਤੇਰੀ ਜ਼ਿੰਦਗੀ ਦੇ ਰਾਤਰੀ ਜਦੋਂ ਖਤਮ ਹੋਣੀ ਹੈ ਨਾ, ਜ਼ਿੰਦਗੀ ਆਰਜ਼ੂ ਖਤਮ ਹੋਣੀ ਹੈ, ਤੇ ਅੱਗੇ ਜਮਾਂ ਨੇ ਖੜਿਆ ਹੋਣਾ ਤੈਨੂੰ ਲਿਜਾਣ ਵਾਸਤੇ। ਪਾਤਸ਼ਾਹ ਜੀ ਬਚਨ ਕਰਦੇ ਹਨ, ਜਮ ਮਗ ਬਾਧਾ ਖਾਏ ਚੋਟਾਂ ਸ਼ਬਦ ਬਿਨ ਬੇਤਾਲਿਆ। ਤੇ ਮਹਾਰਾਜ ਜੀ ਕਹਿੰਦੇ ਹੇ ਭੂਤਨਿਆ, ਇਹ ਬੇਤਾਲਿਆ ਭੂਤ ਨੂੰ ਕਹਿੰਦੇ ਹਨ। ਕਹਿੰਦੇ ਭੂਤਨੇ ਮਨੁੱਖ, ਤੈਨੂੰ ਜਮਾਂ ਦੇ ਵੱਸ ਪੈਣਾ ਪੈਣਾ, ਕਿਉਂਕਿ ਤੈਨੂੰ ਚੋਟਾਂ ਖਾਣੀਆਂ ਪੈਣੀਆਂ, ਤੂੰ ਸ਼ਬਦ ਦੀ ਕਮਾਈ ਨਹੀਂ ਕੀਤੀ। ਸੋ ਸ਼ਬਦ ਨੂੰ ਵਿਸਾਰ ਬੈਠਾ ਤੇ ਇਸ ਗੰਧੀਆਂ ਦੇ ਮਗਰ ਤੁਰਿਆ ਫਿਰਿਆ, ਸੰਸਾਰੀ ਵਾਸ਼ਨਾਵਾਂ ਨੂੰ ਪੂਰਤੀ ਕਰਦੇ ਹੋਏ ਇਹ ਭੁੱਲ ਗਿਆ ਕਿ ਜਮਾਂ ਦਾ ਦਿਨ ਨੇੜੇ ਆ ਰਿਹਾ। ਇਹ ਭੁੱਲ ਗਿਆ ਕਿ ਮੌਤ ਦਿਨੋਂ ਦਿਨ ਨੇੜੇ ਆ ਰਹੀ ਹੈ, ਨਜ਼ਦੀਕ ਆ ਰਹੀ ਹੈ। ਸਵਾਸਾਂ ਦੀ ਜਿਹੜੀ ਪੰਡ ਹੈ, ਪੂੰਜੀ ਆ, ਖਤਮ ਹੁੰਦੀ ਜਾ ਰਹੀ ਹੈ। ਇਹ ਭੁੱਲ ਕੇ ਤੂੰ ਸੁਗੰਧੀਆਂ ਵਿੱਚ, ਸੰਸਾਰੀ ਵਾਸ਼ਨਾ ਦੇ ਵਿੱਚ ਇੱਕ ਭੌਰੇ ਦੀ ਤਰ੍ਹਾਂ ਮਗਨ ਹੋਇਆ ਬੈਠਾ ਰਿਹਾ। ਇਹ ਨਹੀਂ ਸੀ ਪਤਾ ਜਿਵੇਂ ਇੱਕ ਭੌਰੇ ਨੂੰ ਸਾੜ ਦਿੱਤਾ ਤਪਦੇ ਕੜਾਹੇ ਦੇ ਵਿੱਚ ਪਾ ਕੇ, ਇਸੇ ਤਰ੍ਹਾਂ ਹੀ ਜਮਾਂ ਨੇ ਤੈਨੂੰ ਸਾੜ ਦੇਣਾ, ਤੇਰੀ ਆਤਮਾ ਸੜਦੀ ਬਲਦੀ ਰਹਿਣੀ ਹੈ, ਤੈਨੂੰ ਜਮਾਂ ਦੇ ਵੱਸ ਪੈਣਾ ਪੈਣਾ। ਸੱਚ ਕਹੈ ਨਾਨਕ ਚੇਤ ਰੇ ਮਨ, ਮਰਹਿ ਭਵਰਾ ਕਾਲਿਆ।
ਦੇਖੋ ਫਿਰ ਅਖੀਰਲੀ ਤੁਕ ਵਿੱਚ ਮਹਾਰਾਜ ਜਵਾਬ ਦਿੰਦੇ ਹਨ। ਮਹਾਰਾਜ ਜੀ ਕਹਿੰਦੇ, ਸੱਚ ਕਹੈ ਨਾਨਕ ਚੇਤ ਰੇ ਮਨ। ਮਹਾਰਾਜ ਜੀ ਕਹਿੰਦੇ ਉਹਨੂੰ ਚੇਤੇ ਕਰ, ਹੇ ਮਨਾ, ਉਹਦਾ ਚੇਤਨ ਕਰ। ਸੱਚ ਕਹੇ ਨਾਨਕ ਚੇਤ ਰੇ ਮਨ, ਮਰੇ ਭਵਰਾ ਕਾਲਿਆ। ਮਹਾਰਾਜ ਜੀ ਕਹਿੰਦੇ ਨਹੀਂ ਤੇ ਉਹ ਮੌਤ ਤਾਂ ਤੈਨੂੰ ਆ ਜਾਣੀ ਹੈ, ਜਿਵੇਂ ਇੱਕ ਭੌਰੇ ਨੂੰ ਮੌਤ ਆ ਗਈ ਨਾ, ਕਾਲ ਵਸ ਪੈ ਗਿਆ, ਇਸੇ ਤਰ੍ਹਾਂ ਹੀ ਇਹ ਜ਼ਿੰਦਗੀ ਦੀ ਰਾਤ ਖਤਮ ਹੋ ਜਾਣੀ ਹੈ, ਤੈਨੂੰ ਵੀ ਕਾਲ ਨੇ ਫੜ ਲੈਣਾ, ਤੇਰੇ ਵੀ ਜੰਮ ਆ ਜਾਣੇ ਹਨ। ਇਸ ਕਰਕੇ ਸਮਾਂ ਰਹਿੰਦੇ ਤੂੰ ਸਮਝ ਜਾ, ਇਹ ਵਾਸ਼ਨਾਵਾਂ ਸੰਗਦੀਆਂ ਨੂੰ ਛੱਡ ਕੇ ਉਹਦਾ ਚੇਤਨ ਕਰ, ਉਹਨੂੰ ਚੇਤੇ ਕਰ, ਹਰੀ ਨੂੰ ਚੇਤੇ ਕਰ, ਉਹਨੂੰ ਵਿਸਾਰ ਨਾ ਭੁੱਲ। ਜੇ ਉਹਨੂੰ ਚੇਤੇ ਰੱਖੇਗਾ, ਇਹ ਵਾਸ਼ਨਾਵਾਂ ਤੋਂ ਬਚ ਜਾਵੇਂਗਾ, ਫਿਰ ਤੈਨੂੰ ਕਾਲ ਦੇ ਵੱਸ ਨਹੀਂ ਪੈਣਾ ਪਵੇਗਾ, ਤੈਨੂੰ ਜਮਾਂ ਦੀ ਮਾਰ ਤੋਂ, ਫਾਹੀ ਤੋਂ ਤੇਰਾ ਬਚਾਅ ਹੋ ਜਾਵੇਗਾ। ਇਹ ਅੱਜ ਦੇ ਜੋ ਪਦਾਂ ਦੀ ਵਿਚਾਰ ਹੈ ਮਹਾਰਾਜ ਜੀ। ਅੱਗੇ ਵੀ ਮਹਾਰਾਜ ਵਿਚਾਰ, ਇਹ ਤੀਜਾ ਪਦ ਅੱਗੇ ਆਰੰਭ ਹੋਵੇਗਾ। ਦੋ ਪਦ ਇਹ ਸ਼ੰਤ ਦੇ ਸੰਪੂਰਨ ਹੁੰਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।